ਜਿੱਥੇ ਇੱਕ ਬੰਨੇ ਕਿਸਾਨ ਬਾਰਡਰਾਂ ਤੇ ਆਪਣੇ ਸੰਘਰਸ਼ ਨੂੰ ਲੈ ਕੇ ਜੁਟੇ ਹੋਏ ਨੇ, ਉੱਥੇ ਹੀ ਦੂਸਰੇ ਬੰਨੇ ਯੂਨੀਵਰਸਿਟੀ ਦੇ ਬਾਹਰ ਸੋਨੀਆ ਮਾਨ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ, ਜਿਸ ਵਿੱਚ ਸਾਫ਼ ਤੌਰ ਤੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਦਿਖਾਈ ਦਿੱਤੇ ਗਏ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਸਾਡੇ ਬਜ਼ੁਰਗ ਬਾਰਡਰਾਂ ਤੇ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਸਾਨੂੰ ਇਕਜੁੱਟਤਾ ਨਾਲ ਬਾਰਡਰਾਂ ਤੇ ਪਹੁੰਚਣਾ ਚਾਹੀਦਾ ਹੈ। ਤੇ ਦੂਸਰੇ ਬੰਨੇ ਸ਼ੁਭਕਰਨ ਨਾਂ ਦੇ ਅ, ਮੁੰਡੇ ਨੂੰ ਜਿਹਨੂੰ ਗੋਲੀ ਮਾਰੀ ਗਈ ਹੈ, ਉਸ ਦੇ ਹੱਕ ਵਿੱਚ ਵੀ ਬੋਲਦੇ ਦਿਖਾਈ ਦਿੱਤੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਇਸ ਸੰਘਰਸ਼ ਨੂੰ ਜਾਰੀ ਰੱਖਣਾ ਚਾਹੀਦਾ ਨਾ, ਜੇਕਰ ਅਸੀਂ ਇਸ ਸੰਘਰਸ਼ ਨੂੰ ਜਾਰੀ ਨਾ ਰੱਖਾਂਗੇ ਤੇ ਸਾਡੇ ਕਿਸਾਨ ਜੋ ਕਿ ਜਿਨ੍ਹਾਂ ਦੇ ਸਿਰ ਤੋਂ ਅਸੀਂ ਰੋਟੀ ਖਾਂਦੇ ਹਾਂ, ਉਹ ਸਾਡੇ ਤੋਂ ਅਲੱਗ ਹੋ ਜਾਣਗੇ। ਇਸ ਤਰ੍ਹਾਂ ਅ, ਸਾਡਾ ਪ੍ਰੋਟੈਸਟ ਨਹੀਂ ਹੋ ਸਕਦਾ। ਜੇਕਰ ਤੁਸੀਂ ਸਾਰੇ ਹੀ ਮਿਲ ਜੁਟ ਕੇ ਅ, ਬਾਰਡਰਾਂ ਤੇ ਪਹੁੰਚੋਗੇ, ਫਿਰ ਹੀ ਸਾਡੇ ਸੰਘਰਸ਼ ਨੂੰ ਕਾਮਯਾਬੀ ਮਿਲ ਸਕਦੀ ਹੈ। ਆਓ ਸੁਣਾਉਂਦੇ ਹਾਂ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦੇ ਵਿੱਚ ਮੈਂ ਆਈ ਹਾਂ ਕਿਉਂਕਿ ਅੰਮ੍ਰਿਤਸਰ ਮੇਰਾ ਸ਼ਹਿਰ ਹੈ, ਮੈਂ ਇੱਥੋਂ ਦੀ ਜੰਮਪਲ ਹਾਂ, ਇੱਥੇ ਸਾਰੀ ਜ਼ਿੰਦਗੀ ਕੱਟੀ ਹੈ। ਪਰ ਜੋ ਖਨੌਰੀ ਬਾਰਡਰ ਦੇ ਉੱਤੇ ਹਾਲਾਤ ਨੇ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਪਿਛਲੇ ਦਿਨਾਂ ਇੱਕੀ ਤਰੀਕ ਨੂੰ ਮੈਂ ਉੱਥੇ ਮੌਜੂਦਾ ਸੀਗੀ ਔਰ ਤੁਸੀਂ ਦੇਖਿਆ ਵੀ ਹੋਊਗਾ, ਉੱਥੇ ਬਹੁਤ ਹੀ ਜ਼ਿਆਦਾ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਸੀਗਾ। ਸਾਡੇ ਇੱਥੇ ਜਿਹੜੇ ਵੀ ਨੌਜਵਾਨ ਭਰਾ ਜਿਹੜੇ ਉਸ ਦਿਨ ਸਾਡੇ ਨੌਜਵਾਨ ਸ਼ੁਭਕਰਨ ਵੀ ਖੜਿਆ ਸੀਗਾ, ਉਸ ਦਿਨ ਉੱਥੇ ਕਿਸੇ ਵੀ ਤਰੀਕੇ ਦੀ ਹੁੱਲੜਬਾਜ਼ੀ ਨਹੀਂ ਕੀਤੀ ਗਈ ਸੀਗੀ। ਜਿਹੜੀਆਂ ਇਹ ਨਿਊਜ਼ ਦੇ ਵਿੱਚ ਜਾਂ ਨੈਸ਼ਨਲ ਨਿਊਜ਼ ਦੇ ਵਿੱਚ ਦਿਖਾਇਆ ਜਾਂਦਾ ਹੈ, ਸਾਨੂੰ ਭੰਡਿਆ ਜਾਂਦਾ ਹੈ, ਬਿਲਕੁਲ ਗਲਤ ਕੀਤਾ ਜਾਂਦਾ ਹੈ। ਉਸ ਦਿਨ ਤੁਸੀਂ ਦੇਖਿਆ ਹੋਊਗਾ, ਸਭ ਤੋਂ ਵੱਡੀ ਪਹਿਲੀ ਪਹਿਲ ਜਿਹੜੀ ਹੈ ਉਹ ਹਰਿਆਣਾ ਦੇ ਜਵਾਨ ਤੇ ਪੁਲਿਸ ਨੇ ਕੀਤੀ ਸੀਗੀ। ਸਾਡੇ ਉੱਤੇ ਪਾਣੀ ਦੀਆਂ ਬੁਛਾਰਾਂ ਸੁੱਟੀਆਂ, ਉਸ ਤੋਂ ਬਾਅਦ ਲਗਾਤਾਰ ਆਂਸੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਦੇ ਵਿੱਚ ਕਈ ਸਾਡੇ ਜਿਹੜੇ ਬਜ਼ੁਰਗ ਆ ਉਹ ਫੱਟੜ ਹੋਏ, ਕਈ ਸਾਡੇ ਭਰਾਵਾਂ ਨੂੰ ਗੋਲੀਆਂ ਵੀ ਲੱਗੀਆਂ। ਤੁਸੀਂ ਦੱਸੋ ਕਿ ਇਹ ਲੋਕਤੰਤਰ ਦੇਸ਼ ਹੈ ਜਿੱਥੇ ਕਿ ਸਾਡੀ ਇੱਕ ਸਰਹੱਦ ਇਸ ਤਰੀਕੇ ਦੇ ਨਾਲ ਬਣਾ ਦਿੱਤੀ ਗਈ ਹੈ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੁੰਦਾ ਆ। ਅਸੀਂ ਆਪਣੇ ਦੇਸ਼ ਦੇ ਵਿੱਚ ਲੋਕਤੰਤਰ ਆਵਾਜ਼ ਵੀ ਨਹੀਂ ਚੁੱਕ ਸਕਦੇ, ਨਾ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ। ਕਿਸਾਨ ਮੰਗ ਹੀ ਕੀ ਰਹੇ ਹੈ? ਆਪਣੇ ਐਮਐਸਪੀ, ਮਿਨੀਮਮ ਰੇਟ ਪ੍ਰਾਈਸ ਆਪਣਾ ਮੰਗ ਰਿਹਾ ਹੈ। ਆਪਾਂ ਮੌਲਾਂ ਦੇ ਵਿੱਚ ਜਾਂਦੇ ਹਾਂ ਅੱਜ। ਕਿੱਥੇ ਆਕਾਸ਼ ਅੱਗੇ ਆ ਜਾਣਾ।
ਹਾਂਜੀ ਸੋਨੀਆ ਜੀ, ਤੁਸੀਂ ਕਿਸਾਨੀ ਸੰਘਰਸ਼ ਲਈ ਖੁਦ ਉੱਥੇ ਜਾ ਕੇ ਆਏ, ਉਸ ਮਾਹੌਲ ਦੇ ਵਿੱਚ ਨੂੰ ਵੇਖਿਆ ਜਦੋਂ ਆਂਸੂ ਗੈਸ ਗੋਲੀਆਂ ਵਰਾਈ ਜਾ ਰਹੀਆਂ ਸੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜੋ ਮੈਂ ਖਨੌਰੀ ਬਾਰਡਰ ਤੇ ਦੇਖਿਆ, ਮੇਰੀ ਕੋਸ਼ਿਸ਼ ਸੀਗੀ ਕਿ ਅੱਜ ਮੈਂ ਯੂਨੀਵਰਸਿਟੀ, ਮੇਰੇ ਨਾਲ ਆਕਾਸ਼ ਜੀ ਹੈਗੇ ਨੇ, ਪ੍ਰਧਾਨ ਨੇ ਯੂਨੀਵਰਸਿਟੀ ਤੋਂ, ਇਹਨਾਂ ਨੇ ਸੱਦਿਆ। ਮੈਨੂੰ ਸੀਗਾ ਵੀ ਮੈਂ ਯੂਨੀਵਰਸਿਟੀ ਦੇ ਵਿੱਚ ਵੀ ਇਹ ਮੈਸੇਜ ਦੇਵਾਂ ਕਿ ਆਪਾਂ ਨੂੰ ਸ਼ੁਭ ਸ਼ੁਭਕਰਨ ਦੀ ਗੱਲ ਕਰਨੀ ਚਾਹੀਦੀ ਹੈ। ਇਹ ਵੀ ਉਹ ਨੌਜਵਾਨ ਹੈ, ਤੁਹਾਡੇ ਵਿੱਚੋਂ ਹੀ ਨੌਜਵਾਨ ਹੈ, ਜਿਹੜਾ ਉਸ ਖਨੌਰੀ ਬਾਰਡਰ ਤੇ ਜਾ ਕੇ ਜਿਹਨੇ ਗੋਲੀ ਖਾਧੀ ਹੈ। ਕਿਹਦੇ ਵਾਸਤੇ ਖਾਧੀ ਹੈ? ਸ਼ੁਭਕਰਨ ਆਪਣੇ ਵਾਸਤੇ ਤੇ ਨਹੀਂ ਗਿਆ ਸੀਗਾ, ਆਪਣੇ ਸਾਰਿਆਂ ਵਾਸਤੇ ਗਿਆ ਸੀਗਾ ਨਾ। ਖਾਣਾ ਤੇ ਸਾਰਿਆਂ ਨੇ ਰੋਟੀ ਖਾ ਕੇ ਸੋਣਾ ਨਾ ਰਾਤ ਨੂੰ, ਕਿਸਾਨਾਂ ਦੀ ਲੜਾਈ ਲੜ ਰਿਹਾ ਸੀਗਾ ਨਾ। ਤੇ ਫਿਰ ਆਪਾਂ ਘਰ ਕਿਉਂ ਬੈਠੇ ਆ? ਆਪਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਕਾਫੀ ਸ਼ਾਪਸ ਦੇ ਵਿੱਚ ਕਿਉਂ ਬੈਠੇ ਆ? ਆਪਾਂ ਕਮੈਂਟ ਕਿਉਂ ਕਰਦੇ ਆ ਇੱਥੇ ਘਰੇ ਬੈਠੇ? ਆਪਾਂ ਨੂੰ ਵੀ ਤੇ ਜਾਣ ਦੀ ਲੋੜ ਹੈ ਨਾ ਉੱਥੇ, ਸਾਡੀਆਂ ਭੈਣਾਂ ਨੂੰ ਵੀ ਜਾਣ ਦੀ ਲੋੜ ਹੈ ਨਾ।
ਆਪਾਂ ਨੂੰ ਵੀ ਤੇ ਗੋਲੀਆਂ ਖਾਣ ਦੀ ਲੋੜ ਹੈ ਆਪਣੇ ਲੋਕਾਂ ਵਾਸਤੇ। ਕੀ ਗੱਲ, ਸਾਡੇ ਬਜ਼ੁਰਗ, ਜਿਹੜੀ ਲਾਸਟ ਜਨਰੇਸ਼ਨ ਰਹਿ ਗਈ ਹੈ, ਜਿਹੜੀ ਵਿਚਾਰੀ ਆਂਸੂ ਗੈਸ ਦੇ ਗੋਲੇ ਖਾ ਰਹੀ ਹੈ ਸਾਡੇ ਵਾਸਤੇ, ਟਰਾਲੀਆਂ 'ਚ ਵਿਚਾਰੇ ਰਾਤ ਨੂੰ ਸੌਂਦੇ ਨੇ, ਸਾਡਾ ਕੋਈ ਫਰਜ਼ ਨਹੀਂ ਬਣਦਾ ਉਹਨਾਂ ਦੇ ਪ੍ਰਤੀ? ਸਾਡਾ ਵੀ ਫਰਜ਼ ਬਣਦਾ ਆ। ਸੋ ਇਹ ਜਿਹੜਾ ਮੈਸੇਜ ਹੈ, ਇਹ ਮੇਰਾ ਖਨੌਰੀ ਬਾਰਡਰ ਤੋਂ ਲੈ ਕੇ ਆਈ ਹਾਂ ਇੱਥੇ ਯੂਥ ਦੇ ਵਿੱਚ, ਤਾਂ ਕਿ ਆਪਾਂ ਜਿੰਨਾ ਯੂਥ ਨੂੰ ਮੋਬਿਲਾਈਜ਼ ਕਰਕੇ ਲੈ ਕੇ ਜਾਈਏ। ਔਰ ਇੱਕ ਮੇਰਾ ਸਭ ਤੋਂ ਵੱਡਾ ਮੈਸੇਜ ਹੈ, ਉਹ ਹੈਗਾ ਆ ਪੰਜਾਬ ਦੇ ਹਿੰਦੂਆਂ ਨੂੰ ਵੀ। ਤੁਸੀਂ ਵੀ ਪੰਜਾਬੀ ਹੋ। ਜਦੋਂ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਤੁਹਾਨੂੰ ਵੀ ਕਹਿੰਦੇ ਨੇ। ਆਪਾਂ ਇਕੱਠੇ ਆ ਸਾਰੇ ਜਾਣੇ, ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ। ਅਸੀਂ ਆਪਣੀ ਰੋਟੀ ਦੀ ਲੜਾਈ ਲੜ ਰਹੇ ਹਾਂ, ਫਾਰਮਰਸ ਆਪਣੀ ਰੋਟੀ ਦੀ ਲੜਾਈ ਲੜ ਰਹੇ ਨੇ, ਐਮਐਸਪੀ ਮਿਨੀਮਮ ਪ੍ਰਾਈਸ ਰੇਟ ਮੰਗ ਰਹੇ ਨੇ, ਹੋਰ ਕੁਝ ਨਹੀਂ ਮੰਗ ਰਹੇ। ਤੁਹਾਡੇ ਦਿਲ ਦੇ ਵਿੱਚ ਦਰਦ ਨਹੀਂ ਆਉਂਦਾ ਜਦੋਂ ਸਾਨੂੰ ਖਾਲਿਸਤਾਨੀ, ਵੱਖਵਾਦੀ ਕਹਿੰਦੇ ਨੇ? ਤੁਸੀਂ ਵੀ ਤੇ ਪੰਜਾਬ 'ਚ ਰਹਿੰਦੇ ਹੋ ਨਾ। ਅੱਜ ਤੁਹਾਡੀ ਵੀ ਵਾਰੀ ਹੈ ਸਾਡੇ ਨਾਲ ਖੜਨ ਦੀ। ਤੁਹਾਨੂੰ ਵੀ ਖੜਨਾ ਚਾਹੀਦਾ ਆ, ਤੁਹਾਨੂੰ ਵੀ ਇਸ ਮੋਦੀ ਦਾ ਜਵਾਬ ਦੇਣਾ ਚਾਹੀਦਾ ਆ ਕਿ ਅਸੀਂ ਇਕੱਠੇ ਆ, ਤੂੰ ਕੌਣ ਹੁੰਨਾ ਸਾਨੂੰ ਵੰਡਣ ਵਾਲਾ? ਤੁਹਾਨੂੰ ਇਹ ਗੱਲ ਕਹਿਣੀ ਚਾਹੀਦੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਸਾਰੇ ਭਰਾਵਾਂ ਦੇ ਅੱਗੇ, ਅਸੀਂ ਤੁਹਾਨੂੰ ਕਦੀ ਅੱਡ ਨਹੀਂ ਸਮਝਿਆ। ਅਸੀਂ ਅੰਮ੍ਰਿਤਸਰ ਮੈਂ ਸਕੂਲ 'ਚ ਪੜ੍ਹੀ ਹਾਂ, ਹੋਲੀ ਹਾਰਟ ਪੜ੍ਹੀ ਹਾਂ, ਸਪਰਿੰਗ ਡੇਲਸ ਪੜ੍ਹੀ ਹਾਂ। ਮੇਰੇ ਜਿੰਨੇ ਵੀ ਫਰੈਂਡਸ ਨੇ, ਉਹ ਹਿੰਦੂ ਨੇ। ਅਸੀਂ ਕਦੀ ਇੱਕ ਦੂਜੇ ਨੂੰ ਅੱਡ ਨਹੀਂ ਸਮਝਿਆ। ਸਾਡੇ ਪੰਜਾਬੀ ਭਰਾ ਨੇ, ਅਸੀਂ ਹਮੇਸ਼ਾ ਇਕੱਠੇ ਰਹੇ ਹਾਂ। ਪਰ ਇਹ ਜਿਹੜੀਆਂ ਸਰਕਾਰਾਂ ਨੇ, ਇਹ ਪੋਲਿਟਿਕਸ ਕਰਦੀਆਂ ਨੇ, ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੀਆਂ ਨੇ, ਸਾਡੇ ਇਮੋਸ਼ਨਸ ਦੇ ਨਾਲ ਖੇਡਦੀਆਂ ਨੇ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਇਕੱਠੇ ਹੋ ਕੇ ਅੱਗੇ ਆਉਣ ਦੀ ਲੋੜ ਹੈ। ਸਾਡੀ ਰੋਟੀ ਦੀ ਲੜਾਈ ਹੈ, ਤੁਹਾਡੀ ਰੋਟੀ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਹੈ।
ਮੈਮ, ਅੱਜ ਕਿਹੜੀ ਜਗ੍ਹਾ ਪਹੁੰਚੇ ਹੋ?
ਪੰਜਾਬ ਯੂਨੀਵਰਸਿਟੀ ਦੇ ਵਿੱਚ, Guru Nanak Dev University 'ਚ।
ਮੈਂ ਇੰਸਟਾਗ੍ਰਾਮ ਤੇ ਦੇਖਿਆ ਕਿ ਤੁਹਾਡੇ ਪੈਰ ਤੇ ਵੀ ਛਰੇ ਵੱਜੇ ਆ ਜੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਸੀਗਾ। ਵੇਖੋ, ਮੈਂ ਪਿਛਲੇ ਅੰਦੋਲਨ 'ਚ ਵੀ ਸੀਗੀ, ਮੈਂ ਉੱਥੇ ਪਾਣੀ ਦੀਆਂ ਬੁਛਾਰਾਂ ਜ਼ਰੂਰ ਸਹੀਆਂ ਸੀਗੀਆਂ, ਬਟ ਮੈਂ ਆਂਸੂ ਗੈਸ ਦੇ ਗੋਲਾ ਪਹਿਲੀ ਵਾਰੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤਾ ਹੈ। ਵੇਖੋ, ਬਹੁਤ ਬੁਰਾ ਹਾਲ ਹੁੰਦਾ ਹੈ ਜੇ ਸਾਡੀ ਵਰਗੀ ਜਨਰੇਸ਼ਨ ਦੇ ਨਾਲ ਇਹ ਹੋ ਰਿਹਾ। ਸਾਡੇ ਬਜ਼ੁਰਗ ਬੈਠੇ ਨੇ ਯਾਰ, ਉਹਨਾਂ ਨੂੰ ਤਾਂ ਸਾਹ ਵੀ ਨਹੀਂ ਆਉਂਦਾ ਹੋਊਗਾ। ਸੋ ਮੇਰਾ ਇਹ ਮੈਸੇਜ ਸੀਗਾ ਇੱਥੇ ਆ ਕੇ ਕਿ ਮੈਂ ਯੂਨੀਵਰਸਿਟੀ ਦੇ ਬੱਚਿਆਂ ਨੂੰ ਕਵਾਂ, ਜੇ ਸ਼ੁਭਕਰਨ ਵਰਗੇ ਬੱਚੇ ਸਾਡੇ ਅੱਗੇ ਜਾ ਕੇ ਸ਼ਹੀਦੀਆਂ ਦੇ ਸਕਦੇ ਆ, ਸਾਡੇ ਪੰਜਾਬ ਵਾਸਤੇ ਲੜ ਸਕਦੇ ਆ, ਅਸੀਂ ਉਹਦੀ ਜਸਟਿਸ ਦੀ ਵੀ ਲੜਾਈ ਲੜੀਏ ਔਰ ਨਾਲ ਹੀ ਅਸੀਂ ਈਵੀਐਮ ਬਾਈਕਾਟ ਦਾ ਨਾਅਰਾ ਵੀ ਲਾਈਏ, ਤਾਂ ਕਿ ਆਪਾਂ ਬੈਲਟ ਪੇਪਰ ਦੇ ਉੱਤੇ ਵੋਟ ਦਈਏ, ਤਾਂ ਕਿ ਇਹ ਸਰਕਾਰਾਂ ਜਿਹੜੀਆਂ ਸਾਡੇ ਨਾਲ ਫਰੇਬ ਕਰਦੀਆਂ ਨੇ ਮਸ਼ੀਨਾਂ ਦੇ ਥਰੂ, ਉਹ ਨਾ ਕਰ ਸਕਣ।
ਹਰਿਆਣਾ ਸਰਕਾਰ ਵੱਲੋਂ ਜਿਵੇਂ ਦੇ ਬਾਰਡਰ ਬਣਾਏ ਗਏ ਸੀ, ਐਵੇਂ ਦੇ ਪਾਕਿਸਤਾਨ ਵੱਲੋਂ ਵੀ ਨਹੀਂ ਖਤਰਾ ਹੈ ਜਿੰਨਾ ਇਹਨਾਂ ਨੇ ਬਣਾ ਸਕਿਆ, ਜਿੰਨਾ ਖਤਰਨਾਕ ਇਹਨਾਂ ਨੇ ਬਾਰਡਰ ਬਣਾਏ ਸੀ।
ਵੇਖੋ, ਇਹਨਾਂ ਨੇ ਬਣਾਇਆ, ਇਹ ਡਿਕਟੇਟਰਸ਼ਿਪ ਕਰ ਰਹੇ ਨੇ, ਇਹ ਕੋਈ ਲੋਕਤੰਤਰ ਵਾਲੀ ਸਰਕਾਰ ਵਾਲਾ ਰਵੱਈਆ ਨਹੀਂ ਅਪਣਾ ਰਹੇ। ਸੋ ਇਸ ਕਰਕੇ ਆਪਣੇ ਯੂਥ ਨੂੰ ਜਾਗਰੂਕ ਹੋਣ ਦੀ ਲੋੜ ਹੈ, ਆਪਣੇ ਯੂਥ ਨੂੰ ਅੱਗੇ ਚੱਲਣ ਦੀ ਲੋੜ ਹੈ।
ਪੰਜਾਬ ਆਪਣੇ ਦੇ ਇਹ ਭਾਰਤ ਦਾ ਹੀ ਹਿੱਸਾ ਹੈ, ਪਰ ਇਸ ਤਰ੍ਹਾਂ ਦਾ ਬਾਰਡਰ ਬਣਾ ਦੇਣਾ ਚੰਗੀ ਗੱਲ?
ਵੇਖੋ, ਇਹਨਾਂ ਨੇ ਹਮੇਸ਼ਾ ਸਾਡੇ ਨਾਲ ਵਤੀਰਾ ਕੀਤਾ ਹੈ। ਪਿਛਲੀ ਵਾਰੀ ਵੀ ਜਦੋਂ ਅਸੀਂ ਅੰਦੋਲਨ ਲੜਿਆ ਸੀਗਾ, ਨਹੀਂ ਤੇ ਲੋਕਤੰਤਰ ਦੇ ਵਿੱਚ ਤੇ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ ਆਪਾਂ। ਜਰਮਨੀ ਦੇ ਵਿੱਚ ਵੀ ਤੇ ਪ੍ਰੋਟੈਸਟ ਹੋ ਰਿਹਾ ਹੈ ਨਾ, ਕਿਸਾਨ ਟਰੈਕਟਰ ਲੈ ਕੇ ਜਾ ਰਹੇ, ਉੱਥੇ ਕਿਉਂ ਨਹੀਂ ਉਹਨਾਂ ਨੇ ਇੰਨੇ ਵੱਡੇ ਵੱਡੇ ਕਿੱਲੇ ਕੱਢੇ? ਇਹਨਾਂ ਨੇ ਹੀ ਕੱਢੇ ਆ ਨਾ। ਇਹ ਇਹ ਮੈਂ ਤੁਹਾਨੂੰ ਦੱਸਾਂ, ਸਾਡਾ ਦੇਸ਼ ਜਿਹੜਾ ਨਾ ਲੋਕਤੰਤਰ ਨਹੀਂਗਾ, ਇਹ ਡਿਕਟੇਟਰਸ਼ਿਪ ਹੈ ਇਸ ਟਾਈਮ ਤੇ ਮੋਦੀ ਦੀ, ਬੀਜੇਪੀ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ। ਸੋ ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ ਸੀਗੀ। ਬੀਜੇਪੀ ਦੇ ਵਿੱਚ ਵੀ ਕੁਝ ਲੀਡਰ ਹੈ ਜਿਹੜੇ ਸਾਨੂੰ ਚੰਗੇ ਲੱਗਦੇ ਸੀਗੇ। ਅਟਲ ਬਿਹਾਰੀ ਵਾਜਪਾਈ ਵਰਗੇ ਲੀਡਰ ਸਾਰਿਆਂ ਨੂੰ ਚੰਗੇ ਲੱਗਦੇ ਸੀਗੇ।
ਠੀਕ ਹੈ, ਗਡਕਰੀ ਵਰਗੇ ਸਾਰਿਆਂ ਨੂੰ ਚੰਗੇ ਲੱਗਦੇ ਸੀਗੇ, ਬਟ ਜਦੋਂ ਮੋਦੀ ਆਇਆ, ਜਿਹੇ ਜਿਹੋ ਜਿਹਾ ਮੋਦੀ, ਅਮਿਤ ਸ਼ਾਹ, ਜਿਹੋ ਜਿਹੇ ਖੱਟਰ ਇਹੋ ਜਿਹਾ ਵਰਤਾਰਾ ਸਾਡੇ ਪੰਜਾਬੀਆਂ ਦੇ ਨਾਲ, ਸਾਡੇ ਫਾਰਮਰਸ ਦੇ ਨਾਲ ਕਰਨਗੇ, ਤੇ ਫਿਰ ਸਾਨੂੰ ਕਿਹੜੇ ਬੰਨਿਓ ਚੰਗੇ ਲੱਗਣਗੇ ਲੋਕੀ?
ਦੇਸ਼ ਦਾ ਨਾਰਾ ਸੀਗਾ ਦੇਸ਼ ਦਾ ਨਾਰਾ ਸੀਗਾ ਜੈ ਜਵਾਨ ਤੇ ਜੈ ਕਿਸਾਨ।
ਅੱਜ ਤੁਸੀਂ ਸ਼ੁਭ ਕਰਨ ਲਈ ਪਹੁੰਚੇ ਹੋ।
ਅੱਜ ਕਿਸਾਨ ਤੇ ਜਵਾਨ ਜਿਹੜੇ ਨੇ ਆਹਮੋ ਸਾਹਮਣੇ ਟੱਕਰ ਤੇ ਕਰਾਤੇ ਇਹਨਾਂ ਸਰਕਾਰਾਂ ਦੀ ਵਜ੍ਹਾ ਕਰਕੇ।
ਵੇਖੋ, ਮੇਰੀ ਗੱਲ ਸੁਣੋ, ਇਹ ਜਿਹੜੇ ਸਾਹਮਣੇ ਖੜੇ ਨੇ ਨਾ, ਮੈਂ ਇਹ ਮੰਨਦੀ ਹਾਂ ਵੀ ਇਹ ਗੁੰਡੇ ਨੇ, ਇਹ ਬੀਜੇਪੀ ਦੇ ਗੁੰਡੇ ਨੇ ਜਿਹੜੇ ਸਾਹਮਣੇ ਖੜੇ ਨੇ, ਜਿਹੜੇ ਵੇਖ ਨਹੀਂ ਰਹੇ, ਬਜ਼ੁਰਗਾਂ ਦੀ ਇੱਜ਼ਤ ਵੀ ਨਹੀਂ ਦੇਖ ਰਹੇ। ਮੈਂ ਇਹ ਗੱਲ ਕਹੀ ਸੀਗੀ, ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਇਹਨਾਂ ਨੇ ਸ਼ਰਮਨਾਕ ਕੀਤਾ ਆ। ਮੈਂ ਜਦੋਂ ਉਹ ਵੀਡੀਓ ਦੇਖੀ ਕਿ ਜਦੋਂ ਉਹ ਜਿਹੜੇ ਜਵਾਨ ਸਾਹਮਣੇ ਉਹ ਆ ਕੇ ਕਿਸਾਨਾਂ ਦੇ ਟਰੈਕਟਰ ਤੋੜ ਰਹੇ ਨੇ, ਗੱਡੀਆਂ ਤੋੜ ਰਹੇ ਨੇ, ਕਿਸਾਨਾਂ ਦੇ ਝੰਡੇ ਨੂੰ ਤੋੜ ਕੇ ਸੁੱਟ ਕੇ ਪੈਰਾਂ ਦੇ ਵਿੱਚ ਮਸਲ ਰਹੇ ਨੇ, ਇਹਨਾਂ ਨੇ ਆਪਣੇ ਢਿੱਡ ਨੂੰ ਲੱਤ ਮਾਰੀ ਹੈ। ਕਿਸਾਨੀ ਨੂੰ ਲੱਤ ਮਾਰਨਾ ਮਤਲਬ ਆਪਣੇ ਢਿੱਡ ਨੂੰ ਲੱਤ ਮਾਰਨਾ। ਸੋ ਜੈ ਕਿਸਾਨ ਜੈ ਜਵਾਨ ਦੇ ਨਾਰੇ ਨੂੰ ਵੀ ਇਹਨਾਂ ਨੇ ਸ਼ਰਮਨਾਕ ਕੀਤਾ ਹੈ। ਸੋ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰਿਆਂ ਨੂੰ ਇਸ ਟਾਈਮ ਦੇ ਉੱਤੇ ਇਕਜੁੱਟ ਹੋ ਕੇ ਚੱਲਣ ਦੀ ਲੋੜ ਹੈ। ਸਾਰੇ ਆਪਾਂ ਇਸ ਗਵਰਨਮੈਂਟ ਦੇ ਖਿਲਾਫ ਚੱਲੀਏ ਜਿਹੜੀ ਕਿ ਸਾਡੇ ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਬੁਰਾ ਤਸ਼ੱਦਦ ਕਰ
ਬਿਨਾਂ ਵਰਦੀ
ਸ਼ੁਭ ਕਰਨ ਲਈ ਅੱਜ ਇਨਸਾਫ ਲਈ
ਰਹੀ ਹੈ।
ਤੋਂ ਬਿਨਾਂ।
ਮੰਗ ਲਈ ਪਹੁੰਚੇ, ਕੀ ਕਹਿਣਾ ਚਾਹੁੰਦੇ?
ਮੈਂ ਸ਼ੁਭਕਰਨ ਦੇ ਇਨਸਾਫ ਵਾਸਤੇ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਸ਼ੁਭਕਰਨ ਦੇ ਕਾਤਲਾਂ ਨੂੰ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਚਾਹੀਦਾ ਆ। ਸਾਡਾ ਵੀਰ ਜਿਹੜਾ ਪ੍ਰਿਤਪਾਲ, ਜਿਹਨੂੰ ਬੋਰੀ ਦੇ ਵਿੱਚ ਪਾ ਕੇ ਇਹਨਾਂ ਨੇ ਕੁੱਟਿਆ, ਉਹਨਾਂ ਦੇ ਉੱਤੇ ਵੀ ਉਹਨਾਂ ਮੈਡੀਕਲ ਤੇ ਉਹਦਾ ਹੋ ਹੀ ਚੁੱਕਿਆ ਆ। ਇਹਨਾਂ ਸਾਰੇ ਇਹ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਵੀ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਆ।